ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸ਼- ਫਤਿਹ। ਅੱਜ ਜੋ ਮੈਂ ਇਹ ਵੀਡੀਓ ਬਣਾ ਰਿਹਾ ਹੈ, ਇਹ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ ਮੈਂ। ਇਹ ਇੱਕ ਵੀਡੀਓ ਤੁਹਾਨੂੰ ਦਿਖਾ ਰਿਹਾ। ਇਹ ਮੇਰਾ ਵੀਰ ਹੈ ਚਰਨਜੀਤ ਸਿੰਘ ਚੰਨੀ, ਜੋ ਲੱਕੜ ਦਾ ਮਿਸਤਰੀ ਹੈ, ਬਹੁਤ ਹੀ ਵਧੀਆ ਮਿਸਤਰੀ ਹੈ, ਨਾਮਵਰ ਮਿਸਤਰੀ ਹੈ, ਪਰ ਇਸ ਨੂੰ ਇੱਕ ਭਿਆਨਕ ਨਾਮੁਰਾਦ ਬਿਮਾਰੀ ਨੇ ਜਕੜ ਲਿਆ, ਜੋ ਪਿਛਲੇ ਡੇਢ ਦੋ ਸਾਲ ਤੋਂ ਬੈੱਡ ਤੇ ਪਿਆ ਹੈ। ਮਹਿੰਗਾ ਇਲਾਜ ਹੈ, ਜਿੰਨੇ ਪੈਸੇ ਸੀ ਪਰਿਵਾਰ ਕੋਲੇ ਸਾਰੇ ਪੈਸੇ ਲਾ ਦਿੱਤੇ ਪਰਿਵਾਰ ਨੇ, ਪਰ ਹੁਣ ਪਰਿਵਾਰ ਦੇ ਵੀ ਹੱਥ ਖੜੇ ਹੋ ਗਏ। ਪਰ ਕੁਝ ਸ਼ਹਿਰ ਦੇ ਮੋਹਤਬਰ ਵੀਰ ਇਸ ਦੀ ਮਦਦ ਲਈ ਆਏ ਨੇ। ਤੁਹਾਨੂੰ ਵੀ ਅਸੀਂ ਇੱਕ ਅਪੀਲ ਕਰਾਂਗੇ ਵੀ ਇਸ ਵੀਰ ਦਾ ਸਾਥ ਦਿਓ। ਵੀਰ ਨਾਮੁਰਾਦ ਬਿਮਾਰੀ, ਮੈਨੂੰ ਕਹਿਣ ਦੇ ਵਿੱਚ ਵੀ ਬੜਾ ਦੁੱਖ ਲੱਗਦਾ ਹੈ। ਤੁਹਾਨੂੰ ਪਤਾ ਹੀ ਲੱਗ ਗਿਆ ਹੋਵੇਗਾ ਵੀ ਇਹ ਕੈਂਸਰ ਨਾਲ ਜੂਝ ਰਹੇ ਨੇ ਪਿਛਲੇ ਡੇਢ ਸਾਲ ਤੋਂ। ਫਰੀਦਕੋਟ ਹਸਪਤਾਲ ਦੇ ਵਿੱਚੋਂ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਹੁਣ ਡਾਕਟਰ ਸਾਹਿਬ ਕਹਿੰਦੇ ਵੀ ਪੰਦਰਾਂ ਦਿਨਾਂ ਬਾਅਦ ਇਹਦੇ ਇੱਕ ਇੰਜੈਕਸ਼ਨ ਲੱਗਣਾ ਹੈ, ਟੀਕਾ ਲੱਗਣਾ ਹੈ, ਜਿਸ ਦੀ ਕੀਮਤ ਇੱਕ ਲੱਖ ਦਸ ਹਜ਼ਾਰ ਦੇ ਕਰੀਬ ਹੈ, ਜੋ ਕਿ ਪੰਦਰਾਂ ਦਿਨਾਂ ਬਾਅਦ ਲੱਗਦਾ ਹੈ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਤੁਸੀਂ ਬਹੁਤ ਵੱਡੇ ਦਿਲ ਵਾਲੇ ਹੋ, ਸਹਿਯੋਗ ਕਰਨ ਵਾਲੇ ਹੋ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਹੋਈ ਸੰਗਤ, ਸਾਡੇ ਤਪਾ ਸ਼ਹਿਰ ਦੇ, ਸਾਡੇ ਜ਼ਿਲ੍ਹੇ ਬਰਨਾਲੇ ਦੇ ਤੇ ਇਲਾਕੇ ਦੇ ਵੀਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਬੈਠੇ ਨੇ, ਪਰ ਸਾਨੂੰ ਪੂਰੀ ਉਮੀਦ ਹੈ ਵੀ ਤੁਸੀਂ ਇਸ ਵੀਰ ਦਾ ਸਾਥ ਦਿਓਗੇ। ਅਸੀਂ ਇਸ ਵੀਰ ਦਾ ਅਕਾਊਂਟ ਨੰਬਰ ਇਸ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ, ਇਹਨਾਂ ਦਾ ਫੋਨ ਨੰਬਰ ਵੀ ਮੈਂਸ਼ਨ ਕਰਾਂਗੇ ਤੇ ਤੁਹਾਨੂੰ ਅਪੀਲ ਹੈ ਕਿ ਇਸ ਵੀਰ ਦਾ ਸਾਥ ਦਿਓ। ਅਗਰ ਤੁਸੀਂ ਕੋਈ ਵੀਰ ਮੇਰਾ ਸਾਥ ਨਹੀਂ ਦੇ ਸਕਦਾ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਕੀਤੇ ਨਾਲ ਵੀਡੀਓ ਅਨੇਕਾਂ ਪਰਿਵਾਰਾਂ ਦੇ ਕੋਲੇ, ਅਨੇਕਾਂ ਵੀਰਾਂ ਦੇ ਕੋਲੇ ਪਹੁੰਚ ਜਾਵੇਗੀ। ਤਾਂ ਮੈਂ ਤੁਹਾਡੀ ਗੱਲ ਕਰਵਾਉਂਗਾ ਸਾਡੇ ਸ਼ਹਿਰ ਦੇ ਮੋਹਤਬਰ ਸਾਬਕਾ ਕੌਂਸਲਰ ਦਵਿੰਦਰ ਕੁਮਾਰ ਜੀ ਟੀਟੂ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਜਸਵਿੰਦਰ ਚੱਠਾ ਜੀ, ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸ- ਬਲਜੀਤ ਸਿੰਘ ਬਾਸੀ ਜੀ, ਸੋਸ਼ਲ ਵਰਕਰ ਸਾਡੇ ਵਿਪਨ ਗੁਪਤਾ ਜੀ, ਸੁਰਿੰਦਰ ਕੁਮਾਰ ਜੀ ਜੋ ਰਿਟਾਇਰਡ ਮੁਲਾਜ਼ਮ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਵਾਵਾਂਗੇ। ਉਹ ਵੀ ਇਸ ਪਰਿਵਾਰ ਲਈ ਬੇਨਤੀ ਕਰਨਗੇ।
ਪਿਛਲੇ ਦਿਨੀਂ ਮੇਰੇ ਕੋਲ ਸੁਰਿੰਦਰ ਜੀ ਆਏ। ਉਹਨਾਂ ਨੇ ਵਿਸ਼ਾ ਰੱਖਿਆ ਕਿ ਇਹ ਇੱਕ ਮਿਸਤਰੀਆਂ ਦਾ ਮੁੰਡਾ ਹੈ, ਜਿਸ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਘੇਰ ਲਿਆ ਹੈ। ਇਸ ਨੂੰ ਕਿਡਨੀ ਦਾ ਕੈਂਸਰ ਹੈ ਭਰਾ ਨੂੰ। ਜੋ ਟ੍ਰੀਟਮੈਂਟ ਚੱਲ ਰਿਹਾ ਸੀ, ਡਾਕਟਰਾਂ ਦੀ ਰਾਏ ਅਨੁਸਾਰ ਇਸ ਤੇ ਇੰਜੈਕਸ਼ਨ ਲੱਗਣ ਦੀ ਰਿਕਮੈਂਡੇਸ਼ਨ ਹੋਈ ਹੈ, ਜਿਸ ਇੰਜੈਕਸ਼ਨ ਦੀ ਕੀਮਤ ਲਗਭਗ ਇੱਕ ਲੱਖ ਦਸ ਹਜ਼ਾਰ ਰੁਪਏ ਇੱਕ ਇੰਜੈਕਸ਼ਨ ਹੈ। ਚੌਵੀ ਇੰਜੈਕਸ਼ਨ ਟੋਟਲ ਲੱਗਣੇ ਨੇ, ਜੋ ਪੰਦਰਾਂ ਪੰਦਰਾਂ ਦਿਨਾਂ ਦੇ ਵਕਫੇ ਬਾਅਦ ਲੱਗਣੇ ਨੇ।
ਇਸ ਪਰਿਵਾਰ ਕੋਲੇ ਜੋ ਪੈਸਾ ਇਕੱਠਾ ਕੀਤਾ ਹੋਇਆ ਸੀ ਇਧਰੋਂ ਉਧਰੋਂ ਲੈ ਕੇ, ਇਹ ਅੱਠ ਇੰਜੈਕਸ਼ਨਾਂ ਦਾ ਇੰਤਜ਼ਾਮ ਇਹਨੇ ਕਰ ਲਿਆ ਸੀ, ਕਿਉਂਕਿ ਜੋ ਕੰਪਨੀ ਇੰਜੈਕਸ਼ਨ ਦਿੰਦੀ ਹੈ, ਉਹ ਟੋਟਲ ਚੌਵੀ ਇੰਜੈਕਸ਼ਨਾਂ ਦੇ ਵਿੱਚੋਂ ਛੇ ਇੰਜੈਕਸ਼ਨ ਉਹ ਫ੍ਰੀ, ਚਾਰ ਇੰਜੈਕਸ਼ਨ ਉਹ ਫ੍ਰੀ ਦਿੰਦੀ ਹੈ, ਬਾਕੀ ਉਹ ਪੈਸੇ ਨਾਲ ਦਿੰਦੀ ਹੈ। ਸੋ ਚਾਰ ਇੰਜੈਕਸ਼ਨ ਵੀਰ ਦੇ ਲੱਗ ਚੁੱਕੇ ਹਨ, ਬਾਕੀ ਇੰਜੈਕਸ਼ਨ ਹੁਣ ਲੱਗਣੇ ਹਨ। ਤਾਂ ਅਸੀਂ ਇਸ ਵੀਡੀਓ ਰਾਹੀਂ ਇਲਾਕੇ ਦੇ ਦੂਰ ਦੂਰ ਨੇੜੇ ਦੇ ਸਾਰੇ ਹੀ ਦਾਨੀ ਸੱਜਣਾਂ ਨੂੰ, ਸਹਿਯੋਗੀ ਸੱਜਣਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜੋ ਸਾਡੇ ਦੇ ਇਲਾਕੇ ਦੇ ਐਮਪੀ ਸਾਹਿਬ ਹਨ, ਐਮਐਲਏ ਸਾਹਿਬ ਹਨ, ਉਹ ਵੀ ਇਸ ਵਿੱਚ ਸਹਾਇਤਾ ਕਰ ਸਕਦੇ ਹਨ, ਕਿਉਂਕਿ ਸਰਕਾਰ ਦੀਆਂ ਬਹੁਤ ਨੀਤੀਆਂ ਬਣੀਆਂ ਹੋਈਆਂ ਹਨ, ਉਹ ਵੀ ਸਹਾਇਤਾ ਕਰ ਸਕਦੇ ਹਨ। ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਸਹਾਇਤਾ ਵੱਧ ਤੋਂ ਵੱਧ ਕਰਨ।
ਹਾਂਜੀ ਜੀ।
ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਜੀ ਵੀ ਇਸ ਪਰਿਵਾਰ ਦੇ ਦੁੱਖ ਦੀ ਘੜੀ ਦੇ ਵਿੱਚ ਖੜੋ, ਇਹਨਾਂ ਦੀ ਮਦਦ ਕਰੋ। ਬਾਕੀ ਤੁਹਾਨੂੰ ਵਿਪਨ ਜੀ ਨੇ ਦੱਸ ਹੀ ਦਿੱਤਾ ਵੀ ਇਹਨਾਂ ਦੇ ਚੌਵੀ ਟੀਕੇ ਲੱਗਣੇ ਆ ਜੀ, ਜਿਨ੍ਹਾਂ ਦੇ ਵਿੱਚੋਂ ਚਾਰ ਲੱਗ ਚੁੱਕੇ ਨੇ, ਵੀਹ ਹਜੇ ਹੋਰ ਲੱਗਣੇ ਨੇ। ਅਸੀਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਇਨਸਾਨ ਇਨਸਾਨ ਦੇ ਕੰਮ ਹੀ ਆਉਂਦਾ ਹੈ। ਪੈਸਾ ਕਮਾਉਣ ਦਾ ਤਾਂ ਫਾਇਦਾ ਹੈ ਜੇ ਆਪਾਂ ਕਿਸੇ ਦੀ ਮਦਦ ਕਰੀਏ। ਮੈਂ ਨਿਊ ਜੈ ਮਾਤਾ ਦੀ ਕਲੱਬ ਵੱਲੋਂ ਪ੍ਰਧਾਨ ਹੋਣ ਦੇ ਨਾਤੇ ਦਸ ਹਜ਼ਾਰ ਰੁਪਈਆ ਸਾਡੇ ਕਲੱਬ ਮੰਨਿਓ, ਸਾਡੀ ਟੀਮ ਮੰਨਿਓ ਦੇਵਾਂਗੇ ਜੀ। ਪੰਜ ਹਜ਼ਾਰ ਰੁਪਈਆ ਮੈਂ ਆਪਦੇ ਪਰਸਨਲ, ਆਪਦੇ ਪੰਜ ਹਜ਼ਾਰ ਰੁਪਈਆ ਮੈਂ ਆਪਦੇ ਪਰਸਨਲ ਦੇ ਰਿਹਾ ਜੀ ਇਹਨਾਂ ਨੂੰ। ਪੰਦਰਾਂ ਹਜ਼ਾਰ ਰੁਪਈਆ ਦੀ ਮਦਦ ਮੈਂ ਕਰ ਸਕਦਾ ਜੀ, ਉਹ ਮੈਂ ਕਰੂੰਗਾ। ਬਾਕੀ ਇਹਨਾਂ ਦਾ ਅਕਾਊਂਟ ਨੰਬਰ ਜੀ ਅਸੀਂ ਪਾ ਰਹੇ ਹਾਂ, ਅਕਾਊਂਟ ਦੇ ਵਿੱਚ ਇਹਨਾਂ ਦੇ ਵੱਧ ਤੋਂ ਵੱਧ ਪੈਸੇ ਜਮ੍ਹਾਂ ਕਰਾਓ ਤਾਂ ਕਿ ਆਪਾਂ ਇਹਨਾਂ ਦਾ ਇਲਾਜ ਵਧੀਆ ਕਰਾ ਸਕੀਏ ਤੇ ਤੰਦਰੁਸਤ ਹੋਣ ਇਹ।
ਹੁਣ ਤੁਹਾਡੀ ਅਸੀਂ ਗੱਲ ਟਰੱਕ ਯੂਨੀਅਨ ਤਪਾ ਦੇ ਪ੍ਰਧਾਨ ਜਸਵਿੰਦਰ ਸਿੰਘ ਚੱਠਾ ਨਾਲ ਗੱਲ ਕਰਾਉਂਦੇ ਹਾਂ। ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਸਵਿੰਦਰ ਸਿੰਘ ਚੱਠਾ ਜੀ, ਪ੍ਰਧਾਨ ਟਰੱਕ ਯੂਨੀਅਨ ਤਪਾ। ਸਾਰੇ ਕਲੱਬ ਧਰਮ ਸਥਾਨਾਂ ਨੂੰ ਇੱਕ ਬੇਨਤੀ ਕਰਦੇ ਹਾਂ ਜੀ ਵੀ ਇਸ ਚਰਨਜੀਤ ਸਿੰਘ ਟੋਨੀ ਨੂੰ ਜੋ ਨਾ ਮੁਰਾਦ ਬਿਮਾਰੀ ਨੇ ਘੇਰ ਲਿਆ, ਇਹਦੀ ਮਦਦ ਲਈ ਆਪਾਂ ਅੱਗੇ ਆਈਏ। ਅਸੀਂ ਟਰੱਕ ਯੂਨੀਅਨ ਤਪਾ ਵੱਲੋਂ ਜੀ ਇਕਵੰਜਾ ਸੌ ਰੁਪਈਆ ਇਹਨਾਂ ਦੀ ਮਦਦ ਕਰ ਰਹੇ ਹਾਂ। ਬਾਕੀ ਅਸੀਂ ਐਮਐਲਏ ਸਾਹਿਬ, ਐਮਪੀ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗੇ, ਵੱਧ ਤੋਂ ਵੱਧ ਇਹਦੀ ਮਦਦ ਕਰਕੇ ਇਹਦੀ ਮਦਦ ਕੀਤੀ ਜਾਵੇ।
ਸੋ ਜਿਸ ਤਰ੍ਹਾਂ ਸਾਡੇ ਨਿਊ ਜੈ ਮਾਤਾ ਦੀ ਕਲੱਬ ਦੇ ਪ੍ਰਧਾਨ ਦਵਿੰਦਰ ਟੀਟੂ ਦੀਕਸ਼ਤ ਜੀ ਤੇ ਟਰੱਕ ਯੂਨੀਅਨ ਦੇ ਪ੍ਰਧਾਨ ਜਸਵਿੰਦਰ ਚੱਠਾ ਜੀ ਨੇ ਮੌਕੇ 'ਤੇ ਹੀ ਪਰਿਵਾਰ ਨੂੰ ਸਹਾਇਤਾ ਦਿੱਤੀ ਹੈ। ਸੋ ਅਸੀਂ ਦੇਸ਼ਾਂ ਵਿਦੇਸ਼ਾਂ, ਸ਼ਹਿਰ ਤਪਾ ਮੰਡੀ ਵਿੱਚ ਵਸਦੇ ਨਾਲ ਲੱਗਦੇ ਇਲਾਕੇ ਦੇ ਦਾਨਵੀਰਾਂ, ਸਹਿਯੋਗੀਆਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਪਰਿਵਾਰ ਆਪਣੇ ਬੱਚਿਆਂ ਦੇ ਵਿੱਚ ਖੜ੍ਹਾ ਹੋ ਕੇ ਆਪਣੇ ਕੰਮ 'ਤੇ ਜਾ ਸਕੇ ਅਤੇ ਆਪਣੇ ਪਰਿਵਾਰ ਦਾ ਵਧੀਆ ਗੁਜ਼ਾਰਾ ਕਰ ਸਕੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਚਰਨਜੀਤ ਸਿੰਘ ਦੇ ਇੱਕ ਬੇਟੀ ਅਤੇ ਇੱਕ ਬੇਟਾ ਹੈ।
ਆਪ ਜਿਹੜਾ ਕਮਾਉਣ ਵਾਲਾ ਸੀ, ਉਹ ਮੰਜੇ ਤੇ ਪੈ ਚੁੱਕਿਆ ਹੈ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚਰਨਜੀਤ ਚੰਨੀ ਦੇ ਪਰਿਵਾਰ ਦਾ ਤੇ ਇਹਦਾ ਸਾਥ ਦਿਓ, ਤਾਂ ਜੋ ਇਹ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਹੱਸਦਾ ਖੇਡਦਾ ਆਪਣੇ ਕੰਮ ਨੂੰ ਸੰਭਾਲੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।